ਲਓ ਵੀ ਮਿੱਤਰੋ, ਛਤਰੀ ਤੇ ਕਬੂਤਰ ਆਉਂਦੇ ਬਥੇਰੇ ਦੇਖੇ ਹੋਣੇ ਆ, ਤੇ ਆਪਾਂ ਗਜਾ ਲਿਆ ਕਬੂਤਰ ਹੱਥ ਦੇ ਉੱਤੇ ਆਉਣ, ਦੇਖ ਲਓ। ਤੇ ਬਾਜ ਮਾਰੀ ਦੀ ਆ ਤੇ ਕੋਲੇ ਕਰ ਲਓ ਚੈੱਕ, ਤੇ ਹੱਥ ਤੇ ਇਹ ਮਿੱਤਰੋ ਖਾਂਦਾ ਸਭ ਕੁਝ। ਮਿਹਨਤ ਬਹੁਤ ਲੱਗ ਜਾਂਦੀ ਆ, ਬੱਚਿਆਂ ਵਾਂਗੂ ਪਾਲਣਾ ਪੈਂਦਾ, ਫੇਰ ਜਾ ਕੇ ਕਿਤੇ ਗੱਲ ਬਣਦੀ ਆ। ਕਿਉਂਕਿ ਕੋਈ ਵੀ ਚੀਜ਼ ਆ ਪਿਆਰ ਦੀ ਭੁੱਖੀ ਆ, ਵੀ ਪਿਆਰ ਮੰਗਦੀ ਆ ਹਰੇਕ ਚੀਜ਼। ਮੰਨ ਲਓ ਵੀ ਜਾਨਵਰ ਆ ਕੋਈ ਵੀ, ਘੋੜਾ ਰੱਖ ਲਓ, ਕੁੱਤਾ ਰੱਖ ਲਓ, ਕਬੂਤਰ ਰੱਖ ਲਓ, ਤੋਤਾ ਹੋਵੇ, ਕੋਈ ਮਰਜ਼ੀ ਮਿੱਤਰੋ ਚੀਜ਼ ਹੋਵੇ, ਜਿਹੜਾ ਬੰਦਾ ਪਿਆਰ ਕਰਨ ਲੱਗ ਗਿਆ ਨਾ, ਜਾਨਵਰ ਹੋ ਗਿਆ, ਪੰਛੀ ਹੋ ਗਿਆ, ਇਹੋ ਜਿਹੀ ਚੀਜ਼ ਆ, ਉਹਨਾਂ ਨੂੰ ਪਤਾ ਲੱਗਣ ਲੱਗ ਜਾਂਦਾ ਵੀ ਇਹ ਵੀ ਸਾਨੂੰ ਪਿਆਰ ਕਰਦੇ ਆ। ਇਕੱਲਾ ਬੰਦਾ ਹੀ ਇਹੋ ਜਿਹਾ ਵਾ ਜਿਹੜਾ ਨਾ ਕਿੰਨਾ ਮਰਜ਼ੀ ਬੰਦੇ ਨੂੰ ਪਿਆਰ ਕਰੀ ਚੱਲ, ਕਈ ਵਾਰੀ ਬਦਲ ਜਾਂਦਾ ਵਾ। ਇਕੱਲੇ ਜਾਨਵਰ ਤੇ ਪੰਛੀ ਵਫਾਦਾਰ ਰਹਿ ਗਏ ਮਿੱਤਰੋ। ਦੇਖ ਲਓ ਵਫਾਦਾਰੀ ਦੀ ਕਿੱਡੀ ਵੱਡੀ ਮਿਸਾਲ ਆ ਇਹ, ਦੇਖ ਲਓ। ਅੱਗੇ ਵੀ ਇੱਕ ਆਪਾਂ ਤੁਹਾਨੂੰ ਵੀਡੀਓ ਦਿਖਾਈ ਸੀ ਤੋਤਿਆਂ ਵਾਲੀ ਮਿੱਤਰੋ, ਤੇ ਉਹ ਵੀ ਕੋਲੇ ਆਉਂਦਾ ਸੀ। ਆਹ ਦੇਖੋ ਹੁਣ ਬਾਈ ਨੇ ਉਡਾਤਾ ਕਬੂਤਰ, ਤੇ ਬਾਈ ਦੇ ਕੋਲੇ ਬਿੰਦੇ ਬਿੰਦੇ ਕੋਲੇ ਹੀ ਆਉਂਦਾ ਵਾ। ਦੇਖੋ ਜੀ, ਐਂ ਨੀਗਾ ਬਈ ਕਿਤੇ ਕੰਧ ਤੇ ਬਹਿ ਜੂ, ਕੌਲੇ ਤੇ ਬਹਿ ਜੂ, ਛਤਰੀ ਤੇ ਬਹਿ ਜੂ, ਉਹ ਚੀਜ਼ਾਂ ਨਹੀਂ ਕਰਦਾਗਾ ਮਿੱਤਰੋ। ਦੇਖ ਲਓ, ਇਹਨੂੰ ਕਹਿੰਦੇ ਆ ਵਫਾਦਾਰ। ਵਫਾਦਾਰੀ ਹੋਣੀ ਬਹੁਤ ਜ਼ਰੂਰੀ ਆ। ਮੰਨ ਲਓ ਵੀ ਆਹ ਦੇਖ ਲਓ, ਲੈ ਹੱਥ ਚੱਕਿਆ ਬਾਈ ਨੇ, ਆਏ ਕੋਲੇ ਬਹਿ ਗਿਆ ਨਾ ਉੱਤੇ। ਤੇ ਨਹੀਂ ਤਾਂ ਛਤਰੀ ਤੇ ਵੀ ਕਬੂਤਰ ਕਹਿੰਦੇ ਬਹਾਉਣੇ ਔਖੇ ਹੋ ਜਾਂਦੇ ਆ ਲੋਕਾਂ ਨੂੰ, ਛਤਰੀਆਂ ਹਿਲਾਈ ਜਾਂਦੇ ਆ ਤੇ ਆਉਂਦੇ ਨਹੀਂ ਹੁੰਦੇਗੇ। ਦੇਖ ਲਓ ਜੀ, ਚਿੱਤ ਖੁਸ਼ ਹੋ ਗਿਆ ਮੇਰਾ ਵੀ ਦੇਖ ਕੇ ਇਹ ਚੀਜ਼, ਕਿਉਂਕਿ ਨਾ ਇੱਕ ਕਿੱਟ ਰੱਖੀ ਹੋਈ ਆ ਬਾਈ ਕੋਲੇ, ਉਹ ਸਪੈਸ਼ਲ ਆਉਂਦੀ ਆ, ਉਹ ਮੋਢਿਆਂ 'ਚ ਪੈ ਜਾਂਦੀ ਆ ਮਗਰ। ਮੰਨ ਲਓ ਵੀ ਜੇ ਮੋਟਰਸਾਈਕਲ ਤੇ ਵੀ ਜਾਂਦਾ ਬੰਦਾ, ਉਹ 'ਚ ਠੰਡ ਨਹੀਂ ਲੱਗਦੀ ਗੀ ਉਹਦੇ। ਜੇ ਉਹ ਵੀ ਕਿਤੇ ਰੱਖੀ ਹੋਈ ਆ ਤੇ ਉਹਦੀ ਵੀ ਇਹ ਗੌਰ ਰੱਖਦਾ ਵਾ ਵੀ ਹਾਂ ਵੀ ਮੈਂ ਉਹ 'ਚ ਆਉਣਾ ਵਾ। ਤੇ ਬੰਦੇ ਦੀ ਸਿਆਣ ਦੇਖ ਲਓ ਮਿੱਤਰੋ ਕਿੰਨੀ ਔਖੀ ਆ ਰੱਖਣੀ, ਤੇ ਤਾਂ ਕਿੰਨਾ ਉੱਚਾ ਕਬੂਤਰ ਉੱਡਿਆ ਫਿਰਦਾ ਵਾ ਥੱਲੇ, ਉਹਨੂੰ ਪਤਾ ਲੱਗ ਜਾਂਦਾ ਵੀ ਜਿਹੜਾ ਮੈਨੂੰ ਪਾਲਦਾ ਵਾ, ਜਿਹੜਾ ਮੈਨੂੰ ਖਾਣ ਨੂੰ ਪਾਉਂਦਾ, ਜਿਹੜਾ ਮੈਨੂੰ ਲੈ ਕੇ ਆਇਆ, ਤੇ ਉਹ ਉਹ ਬੰਦੇ ਲਈ ਦੇਖ ਕੇ ਕੋਲੇ ਆ ਜਾਂਦਾ ਉਹਦੇ। ਸਿਆਣ ਰੱਖਣੀ ਵੀ ਬਹੁਤ ਵੱਡੀ ਗੱਲ ਆ ਮਿੱਤਰੋ। ਜਿਹੜੀ ਸਿਆਣ ਆ ਨਾ, ਮੰਨ ਲਓ ਵੀ ਚਿਹਰਾ ਕਈ ਵਾਰੀ ਬੰਦਾ ਭੁੱਲ ਜਾਂਦਾ ਵਾ ਵੀ ਆਹ ਵਾ। ਦੇਖ ਲਓ ਪੰਛੀ, ਦੇਖ ਲਓ ਕਿੰਨਾ ਦਿਮਾਗ ਮਾਲਕ ਨੇ ਬਖਸ਼ਿਆ ਇਹਨੂੰ, ਤੇ ਇਹ ਕੋਲੇ ਉਹ ਬੰਦੇ ਦੇ ਹੀ ਆਉਣਾ ਵਾ ਜਿਹਨੇ ਪਾਲਿਆ ਵਾ। ਭਾਵੇਂ ਕਹਿੰਦਾ ਬਾਈ, ਕਹਿੰਦਾ ਸੌ ਬੰਦਾ ਖੜਾ ਹੋਵੇ, ਸੌ ਬੰਦੇ ਦੇ ਵਿੱਚ ਵੀ ਬਾਈ ਖੜਾ ਹੋਵੇ, ਉਹ ਬਾਈ ਕੋਲੇ ਹੀ ਆਉਣਾ ਇਹਨੇ। ਦੇਖ ਲਓ ਜੀ, ਵਫਾਦਾਰੀ ਦੀ ਕਿੱਡੀ ਵੱਡੀ ਮਿਸਾਲ ਆ। ਇਦਾਂ ਦੀਆਂ ਵੀਡੀਓ ਮਿੱਤਰੋ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਨਾ ਕੋਈ ਬੰਦਾ ਨਾ ਟੈਨਸ਼ਨ ਦੇ ਵਿੱਚ ਆ, ਉਹ ਚੀਜ਼ਾਂ ਇਹ ਦੇਖੇ, ਇਹਨਾਂ ਚੀਜ਼ਾਂ ਇਹਨਾਂ ਨਾਲ ਮੰਨ ਲਓ ਵੀ ਜਾਨਵਰਾਂ ਨਾਲ ਤਿਉ ਪਾਵੇ, ਪੰਛੀਆਂ ਨਾਲ ਤਿਉ ਪਾਵੇ। ਮੰਨ ਲਓ ਵੀ ਘੋੜਾ ਕਿਸੇ ਦਾ ਰੱਖਿਆ ਵਾ, ਘੋੜੇ ਕੋਲੇ ਜਾਵੇ, ਉਹ ਘੋੜੇ ਨੂੰ ਵੀ ਪਤਾ ਲੱਗ ਜੂਗਾ ਹਾਂ ਵੀ ਇਹ ਬੰਦਾ ਵਾ ਵੀ ਟੈਨਸ਼ਨ ਚ ਆ ਜਾਂ ਕਿਵੇਂ ਆ, ਘੋੜਾ ਵੀ ਪ੍ਰੇਮ ਕਰੂ ਉਹ ਬੰਦੇ ਨਾਲ। ਦੇਖ ਲਓ ਮਿੱਤਰੋ, ਅੱਗੇ ਤਾਂ ਕੱਲਾ ਕਹਿੰਦੇ ਹੁੰਦੇ ਸੀ ਕੁੱਤਾ ਹੀ ਵਫਾਦਾਰ ਆ। ਸ਼ੇਅਰ ਜ਼ਰੂਰ ਕਰ ਦਿਆ ਕਰੋ ਇਦਾਂ ਦੀਆਂ ਵੀਡੀਓ।